ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਬਲਵਿੰਦਰ ਸਿੰਘ ਸੈਣੀ ਜਲੰਧਰ ਤੋਂ। ਮੇਰਾ ਜਿਹੜਾ ਬਿਜ਼ਨਸ ਹੈਗਾ ਐਨੀਮਲ ਸੀਮਨ ਤੇ ਪਲੱਸ ai ਕੰਟੇਨਰ ਨਾਲ ਰਿਲੇਟਡ ਸਾਰਾ ਹੈਗਾ। ਮੈਂ ਫਾਰਮਰ ਵੀਰਾਂ ਨੂੰ ਇਹੀ ਕਹਿਣਾ ਚਾਹਾਂਗਾ, ਜੇ ਆਪਣੇ ਫਾਰਮਰ ਤੇ ਕੋਈ ਕੰਟੇਨਰ ਵਗੈਰਾ ਦੀ ਜ਼ਰੂਰਤ ਪੈਂਦੀ ਹੈ, ਮਿਨੀਮਮ ਉਹਨਾਂ ਨੂੰ ਗਿਆਰਾਂ ਲੀਟਰ ਦਾ ਚਾਹੀਦਾ ਹੈ, ਕਿਉਂਕਿ ਇੱਕ ਤਾਂ ਉਹਦੀ ਕਪੈਸਿਟੀ ਵੀ ਗਿਆਰਾਂ, ਟੋਟਲ ਗਿਆਰਾਂ ਲੀਟਰ ਦੀ ਕਪੈਸਿਟੀ ਹੁੰਦੀ ਹੈ ਤੇ ਸੀਮਨ ਦੀ ਜਿਹੜੀ ਸਟੋਰੇਜ ਪੰਦਰਾਂ ਸੌ ਸਟਾਰ ਤੱਕ ਆ ਆ ਸਕਦਾ ਉਹਦੇ ਵਿੱਚ। ਤੇ ਦੂਸਰਾ ਫਾਇਦਾ ਹੈ ਕਿ ਉਹਨੂੰ ਆਪਾਂ ਮਹੀਨੇ ਬਾਅਦ ਗੈਸ ਫਿਲ ਕਰਨੀ ਪੈਂਦੀ ਹੈ। ਜਾਂ ਤਾਂ ਫਾਰਮਰ ਹੁੰਦੇ ਵੀ ਆਪਾਂ ਦੋ ਦੋ ਲੀਟਰ ਲੈ ਲਈਏ, ਡੇਢ ਲੀਟਰ ਹੈ, ਉਹਦਾ ਉਹਨਾਂ ਨੂੰ ਕੋਈ ਫਾਇਦਾ ਨਹੀਂ ਕੋਈ। ਉਹ 'ਚ ਆਫਟਰ ਥ੍ਰੀ ਔਰ ਫੋਰ ਡੇਜ਼ ਤੁਹਾਨੂੰ ਉਹ 'ਚ ਗੈਸ ਪਾਣੀ ਪੈਣੀ ਹੈ, ਕਿਉਂਕਿ ਲਿਕੁਇਡ ਨਾਈਟ੍ਰੋਜਨ ਮਿਲਣੀ ਵੀ ਆਮ ਈਜ਼ੀ ਨਹੀਂ ਹੈਗੀ ਤੁਹਾਨੂੰ। ਜਾਂ ਤਾਂ ਜਿਹੜਾ ਇਸ ਪ੍ਰੋਫੈਸ਼ਨ ਨਾਲ ਰਿਲੇਟਡ ਹੋਊਗਾ, ਉਹ ਕੋਲ ਮਿਲ ਸਕਦੀ ਹੈ।
ਤੇ ਉਹਦੀ ਨਾਈਟ੍ਰੋਜਨ ਕਿੱਥੋਂ ਕਿੱਥੋਂ ਭਰਾ ਸਕਦਾ ਜੀ, ਮੰਨ ਲਓ ਜੇ ਖਤਮ ਹੋ ਜਾਏ?
ਤੇ ਨਾਈਟ੍ਰੋਜਨ ਦਾ ਸਰ ਦੇਖੋ, ਜਾਂ ਤਾਂ ਗੌਰਮੈਂਟ ਦਾ ਸੋਰਸ ਆ ਜਾਂ ਜਾਂ ਕੋਈ ਪ੍ਰਾਈਵੇਟ ਸਪਲਾਇਰ ਹੈਗੇ ਆ, ਜਿੱਦਾਂ ਮੇਰਾ ਹੈਗਾ, ਮੈਂ ਜਲੰਧਰ ਤੋਂ ਸਪਲਾਈ ਕਰਦਾ, ਆਲ ਓਵਰ ਪੰਜਾਬ 'ਚ ਮੇਰੀ ਗੱਡੀ ਜਾਂਦੀ ਹੈ ਦੇਖੋ ਨਾਈਟ੍ਰੋਜਨ ਦੇਣ ਵਾਸਤੇ, ਜਾਂ ਆਪਣਾ ਕੰਟੇਨਰ ਵਗੈਰਾ ਕਿਸੇ ਨੂੰ ਚਾਹੀਦਾ ਹੋਵੇ, ਉਹ ਆਪਾਂ ਉੱਥੇ ਡੋਰ ਸਟੈਪ 'ਤੇ ਸਪਲਾਈ ਕਰਦੇ ਹਾਂ।
ਠੀਕ ਹੈ ਜੀ, ਇਹਦਾ ਕੀ ਰੇਟ ਹੁੰਦਾ ਜੀ?
ਇਹ ਅਲੱਗ-ਅਲੱਗ ਸਾਈਜ਼ 'ਤੇ ਜਿੱਦਾਂ ਗਿਆਰਾਂ ਲੀਟਰ ਦਾ ਪੈਂਦਾ ਹੈ, ਉਹ ਸਾਢੇ ਉੱਨੀ ਹਜ਼ਾਰ ਦਾ ਆ ਜਾਂਦਾ ਜੀ। ਪੰਜ ਤੋਂ ਛੇ ਲੀਟਰ ਗੈਸ ਪੈਂਦੀ ਹੈ ਮਹੀਨੇ ਬਾਅਦ। ਉੱਦਾਂ ਕਪੈਸਿਟੀ ਸਾਢੇ ਗਿਆਰਾਂ ਤੋਂ ਜੇ ਆਪਾਂ ਨਾ ਵੀ ਗੈਸ ਪਾਵਾਂਗੇ, ਉਹ ਚਾਲੀ ਤੋਂ ਪੰਜਾਹ ਦਿਨ ਕੱਢ ਜੂਗਾ, ਡਰਾਈ ਨਹੀਂ ਹੋਊਗਾ। ਤੇ ਦੂਸਰਾ ਉਸ ਤੋਂ ਵੱਡਾ ਪੈਂਤੀ ਲੀਟਰ ਦਾ ਆ ਜਾਂਦਾ ਹੈ। ਉਹ ਜੇ ਵੱਡੇ ਫਾਰਮਰ ਹੈਗਾ, ਜਿਹੜਾ ਆਪਾਂ ਨੂੰ ਟਰਾਂਸਪੋਰਟੇਸ਼ਨ ਦੀ ਮੁਸ਼ਕਲ ਈਜ਼ੀ ਨਹੀਂ ਮਿਲਦੀ ਗੈਸ, ਕੋਈ ਛੋਟੇ ਦਾ ਤੇ ਇਹ ਫਾਇਦਾ ਆਪਾਂ ਕਿਤੇ ਵੀ ਕੈਰੀ ਕਰਕੇ ਲਿਜਾ ਸਕਦੇ, ਸੀਮਨ ਲੈ ਕੇ ਆ ਸਕਦੇ, ਲੈ ਕੇ ਆ ਜਾ ਸਕਦੇ। ਜਿਹੜਾ ਗਿਆਰਾਂ ਲੀਟਰ ਦਾ, ਪੈਂਤੀ ਲੀਟਰ ਜਾਂ ਤੁਹਾਡੇ ਕੋਲ ਸੀਮਨ ਵਾਧੂ ਹੈਗਾ, ਗੈਸ ਦਾ ਸੋਰਸ ਘੱਟ ਆ, ਉਹ ਤੇ ਪੈਂਤੀ ਲੀਟਰ ਲੈ ਲਓ। ਉਹ 'ਚ ਆਪਾਂ ਨੂੰ ਦੋ ਤੋਂ ਤਿੰਨ ਮਹੀਨੇ ਗੈਸ ਪਾਉਣ ਦੀ ਲੋੜ ਨਹੀਂ ਹੈਗੀ, ਕੋਈ ਚਿੰਤਾ ਕਰਨ ਦੀ ਲੋੜ ਨਹੀਂ ਪੈਂਦੀ। ਹੋਰ ਇਹ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਮੇਨ ਇਹਨੂੰ ਇਹ ਹੈ ਵੀ ਆਪਾਂ ਜਿੱਥੇ ਪਿਆ ਹੋਵੇ, ਉਹਨੂੰ ਠੋਕਰ ਨਾ ਵੱਜੇ, ਚੱਕਣ ਲੱਗੇ ਥੋੜ੍ਹਾ ਧਿਆਨ ਨਾਲ ਰੱਖਿਆ ਜਾਵੇ। ਇੱਕ ਤਾਂ ਥਰਮਸ ਆ, ਜੇ ਇਹਨੂੰ ਠੋਕਰ ਲੱਗੇ ਬਾਹਰੋਂ ਕੁਛ ਨਹੀਂ ਰਹਿਣਾ, ਅੰਦਰੋਂ ਫਲਾਸਕ ਡੈਮੇਜ ਹੋ ਜਾਣੀ, ਉਹਦੀ ਰਿਪੇਅਰੇਬਲ ਨਹੀਂ ਹੁੰਦਾ। ਜੇ ਸਾਡੇ ਕੋਲ ਸੀਮਨ ਹੈਗਾ ਜਿਹੜਾ ਗੌਰਮੈਂਟ ਦੇ, ਜਿਹੜਾ ਆਪਾਂ ਸੀ ਸੀ ਐਮ ਯੂਨਿਟ ਹੁੰਦਾ ਸੈਂਟਰ ਗੌਰਮੈਂਟ ਦਾ, ਜਾਂ ਸੀਮਨ ਸਟੇਸ਼ਨ ਉਹਨਾਂ ਨੂੰ ਪਾਸ ਕੀਤੇ ਜਾਂਦੇ, ਉਹਨਾਂ ਅਲੱਗ-ਅਲੱਗ ਕੰਪਨੀਆਂ ਦੇ ਡਿਸਟ੍ਰੀਬਿਊਟਰ ਆ। ਇੱਕ ਤਾਂ A B S company ਆਉਂਦੀ ਹੈ, ਅਮਰੀਕਨ ਬਰੀਡਿੰਗ ਸਰਵਿਸ ਦੇ ਨਾਂ 'ਤੇ ਹੈਗੇ, ਉਹਨਾਂ ਦਾ ਸੀਮਨ ਆਉਂਦਾ ਮਾਰਕੀਟ 'ਚ। ਸੁਪੀਰੀਅਰ ਐਨੀਮਲ ਜੈਨੇਟਿਕਸ ਦੇ ਨਾਂ 'ਤੇ ਕੰਪਨੀ ਹੈਗੀ ਆ, ਉਹਨਾਂ ਦਾ ਸੀਮਨ ਸਾਡੇ ਕੋਲ ਮਾਰਕੀਟ। ਅਮੁਲ ਇੰਡੀਆ ਦਾ ਸੀਮਨ ਸਾਡੇ ਕੋਲ ਅਵੇਲੇਬਲ ਹੈਗਾ। ਜਿੰਨੇ ਵੀ ਗੌਰਮੈਂਟ ਅਪਰੂਵਡ ਸੀਮਨ ਉਹ ਸਟੇਸ਼ਨ ਆ, ਉਹ ਸਾਡੇ ਕੋਲ ਸੀਮਨ ਅਵੇਲੇਬਲ ਹੈਗਾ। ਜਲੰਧਰ ਸਾਡਾ genex international ਨਾਂ 'ਤੇ ਫਰਮ ਦਾ ਨਾਂ ਹੈ, ਅਸੀਂ ਆਲ ਓਵਰ ਪੰਜਾਬ 'ਚ ਜਲੰਧਰ ਸਪਲਾਈ ਕਰਦੇ ਹਾਂ, ਪਰ ਅਸੀਂ ਉਹੀ ਦੇਵਾਂਗੇ ਜਿਹੜਾ ਗੌਰਮੈਂਟ ਅਪਰੂਵਡ ਹੋਵੇ। ਜ਼ਿਆਦਾਤਰ ਹੁੰਦਾ ਵੀ ਅੱਜਕੱਲ੍ਹ ਬੜੇ ਪ੍ਰਾਈਵੇਟ ਬੁਲਸ ਵੀ ਲੈ ਕੇ ਆ ਰਹੇ ਆ। ਅਸੀਂ ਤਾਂ ਉਹਨਾਂ ਨੂੰ ਇਹੀ ਰਿਕਮੈਂਡ ਕਰਾਂਗੇ ਵੀ ਜਿਹੜੇ ਫਾਰਮਰ ਭਰਾ ਜਾਂ ਤਾਂ ਪੀ ਡੀ ਐਫ ਜਿਹੜਾ ਇੰਪੋਰਟਡ ਸੀਮਨ ਉੱਥੋਂ ਲੈ ਲੈਣ, ਜਾਂ ਜਿਹੜਾ ਹੋਰ ਜਿਹੜੇ ਗੌਰਮੈਂਟ ਅਪਰੂਵਡ ਸੀਮਨ ਉਹਨਾਂ ਯੂਜ਼ ਕਰਨ, ਬਾਕੀ ਸੀਮਨ ਤੋਂ ਇਹ ਕਹਿੰਦੇ ਨਾ ਯੂਜ਼ ਕਰਨ।
ਇੱਕ ਅੱਜ ਦੀ ਜਿਹੜੀ ਹੋਰ ਸਮੱਸਿਆ ਹੈ ਕਿ ਸੀਮਨ ਦੀ ਜਿਹੜੀ ਕੁਆਲਿਟੀ ਹੈ ਉਹ ਚੰਗੀ ਜਾਂ ਨਾ ਚੰਗੀ ਦਾ ਪਤਾ ਨਹੀਂ ਲੱਗਦਾ, ਕਿਉਂਕਿ ਡੁਪਲੀਕੇਟ ਸੀਮਨ ਬੜੇ ਆ ਰਹੇ ਆ ਜੀ। ਤੁਹਾਡੇ ਹਿਸਾਬ ਨਾਲ ਥੋੜ੍ਹਾ ਜਿਹਾ ਫਾਰਮਰ ਕਿਵੇਂ ਗਾਈਡ ਹੋ ਸਕਦਾ ਕਿ ਉਹ ਡੁਪਲੀਕੇਟ ਸੀਮਨ ਤੋਂ ਬਚ?
ਦੇਖੋ, ਫਾਰਮਰ ਤੋਂ ਪਹਿਲਾਂ ਤਾਂ ਸਹੀ ਸੋਰਸ ਇਹੀ ਚਾਹੀਦਾ ਵੀ ਉਹ ਸੀਮਨ ਕਿਹਦੇ ਕੋਲ ਲੈ ਰਹੇ ਆ। ਤੁਹਾਨੂੰ ਕਿਹਾ ਇਸ ਟਾਈਮ ਤਾਂ ਡੋਰ ਸਟੈਪ 'ਤੇ ਗੱਡੀਆਂ ਬਹੁਤ ਚੱਲ ਪਈਆਂ ਸੀਮਨ ਦੇਣ ਲਈ, ਇੱਧਰ ਜਾ ਰਹੇ ਕੋਈ ਉੱਧਰ ਜਾ ਰਿਹਾ, ਪਰ ਅਸੀਂ ਉਹੀ ਕਹਿੰਦੇ ਜਿਹੜਾ ਸੀਮਨ ਸਟੇਸ਼ਨ ਹੈ ਉਹ ਗੌਰਮੈਂਟ ਅਪਰੂਵਡ ਹੋਵੇ। ਫਿਰ ਉਹਨਾਂ ਨੇ ਆਪਣੇ ਡਿਸਟ੍ਰੀਬਿਊਟਰ ਬਣਾਏ, ਅਪੁਆਇੰਟ ਕੀਤਾ ਤੇ ਉਹਨਾਂ ਨੂੰ ਚੈੱਕ ਕਰ ਲਓ, ਕਿਉਂਕਿ ਹਰੇਕ ਕੁਛ ਸਾਈਟ 'ਤੇ ਅਵੇਲੇਬਲ ਆ, ਚਾਹੇ A B S site ਖੋਲ੍ਹੋ, ਚਾਹੇ ਸੁਪੀਰੀਅਰ ਐਨੀਮਲ ਜੈਨੇਟਿਕਸ ਦੀ ਸਾਈਟ ਖੋਲ੍ਹੋ ਜਾਂ ਅਮੂਲ ਇੰਡੀਆ ਦੀ ਸਾਈਟ ਖੋਲ੍ਹੋ, ਤੁਹਾਨੂੰ ਉਹਨਾਂ ਡਿਸਟ੍ਰੀਬਿਊਟਰ ਨਾ ਆ ਜਾਣਗੇ ਨਾ। ਮੈਂ ਇਹੀ ਕਹਾਂਗਾ ਜਿਹੜਾ ਇਹ ਸੀਮਨ ਲੈਣਾ ਸਹੀ ਸੋਰਸ ਤੋਂ ਲਓ। ਪੀ ਡੀ ਐਫ ਹੈਗਾ ਬਹੁਤ ਵਧੀਆ ਸੋਰਸ, ਜੇ ਇੰਪੋਰਟਡ ਸੀਮਨ ਕੋਈ ਲੈਣਾ ਚਾਹੁੰਦੇ ਉੱਥੋਂ ਲੈ ਸਕਦੇ ਹੋ ਤੁਸੀਂ ਵੀ ਉਹਨਾਂ ਕੋਲੋਂ, ਤਾਂ ਕਿ ਤੁਹਾਨੂੰ ਜਾਂ ਫਾਰਮ ਆਪਣਾ ਨੁਕਸਾਨ ਨਾ ਹੋ ਸਕੇ, ਕਿਉਂਕਿ ਇਸ ਟਾਈਮ 'ਤੇ ਬਹੁਤ ਜ਼ਿਆਦਾ ਡੁਪਲੀਕੇਸੀ ਆ ਰਹੀ ਮਾਰਕੀਟ ਦੇ ਵਿੱਚ।